ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜੀਰੋ ਟੋਲਰੈਂਸ ਪਾਲਿਸੀ ਐਟਵਰਡਸ ਆਰਗੇਨਾਈਜ਼ ਕ੍ਰਾਈਮ 테ਰਰ ਕ੍ਰਾਈਮ ਔਰ ਯੁੱਧ ਨਸ਼ਾ ਵਿਰੁੱਧ ਉਹਦੇ ਤਹਿਤ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੇ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਕ੍ਰਾਸ ਬਾਰਡਰ ਨਾਰਕੋ ਤੇ ਆਰਮਜ਼ ਜਿਹੜਾ ਕਾਟਲ ਹੈ ਨੈਟਵਰਕ ਇਹ ਬਸਟ ਕੀਤਾ ਗਿਆ ਇਹਦੇ 4 ਮੁਲਜ਼ਮ ਗ੍ਰਿਫਤਾਰ ਹੋਏ ਨੇ ਪੰਜਵਾਂ ਜੁਵਿਨਾਈਲ ਹੈ ਔਰ 12 ਸਫਿਸਟੀਕੇਟਿਡ ਪਿਸਟਲ ਜਿਹੜੇ 9.30 ਬੋਰ ਦੇ ਔਰ ਕਵਰ ਕੀਤੇ ਗਏ ਨੇ ਤੇ ਨਾਲ 1.5 ਕਿਲੋ ਹਿਰੋਇਨ ਬੇਸਿਕਲੀ ਇਹ ਸਾਰਾ ਜਿਹੜੀ ਕਨਸਾਈਨਮੈਂਟਸ ਨੇ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਪੁਸ਼ਿੰਗ ਕੀਤੀਆਂ ਜਾ ਰਹੀਆਂ ਪਾਗ ਸਮਗਲਰਜ਼ ਦੇ ਰਾਹੀ ਤੇ ਉੱਥੇ ਲੋਕਲ ਉਹਨਾਂ ਨੂੰ ਸਪੋਰਟ ਮਿਲ ਰਹੀ ਹੈ ਔਰ ਫੋਰਨ ਬੇਸਡ ਕੁਝ ਹੈਂਡਲਰਸ ਦੇ ਵੀ ਨਾਮ ਇਹਦੇ ਚ ਆਏ ਹੈ ਸਭ ਤੋਂ ਪਹਿਲਾਂ ਜਿਹੜੀ ਗ੍ਰਿਫਤਾਰੀ ਕੀਤੀ ਗਈ ਪੰਜ ਪਿਸਟਲ ਫੜੇ ਗਏ ਉਹਦੇ ਚ ਜੋਬਨ ਹੈ ਇੱਕ ਕਰਨਦੀਪ ਹੈ ਤੇ ਹਜੇਪਾਲ ਇਹ ਮਾੜੀ ਮੇਕਾ ਪਿੰਡ ਹੈ ਖਾਲੜਾ ਥਾਣੇ ਡਿਸਟ੍ਰਿਕਟ ਕਰਨਤਾਂ ਇਹ ਤੈਨੂੰ ਉਥੋਂ ਦੇ ਰਹਿਣ ਵਾਲੇ ਇਹਨਾਂ ਦਾ ਬਾਰਡਰ ਦੇ ਨੇੜੇ ਹੀ ਪਿੰਡ ਹੈ ਪਹਿਲਾਂ 5 ਪਿਸਟਲ 30 ਬੋਰ ਦੇ ਇਹਨਾਂ ਤੋਂ ਫੜੇ ਗਏ ਉਸ ਤੋਂ ਬਾਅਦ ਇਹਦੀ ਪੁਛਗਿੱਟ ਦੇ ਵਿੱਚ ਜਿਹੜਾ ਜਸ਼ਨਪ੍ਰੀਤ ਜੋ ਬੰਦੇ ਜਿਹੜੇ ਐਸੋਸੀਏਟਸ ਵੱਲੋਂ ਉਹ ਅਸੀਂ ਨਾਮਜ਼ਦ ਕੀਤਾ ਤੇ ਉਸ ਤੋਂ ਬਾਅਦ ਜਸ਼ਨਪ੍ਰੀਤ ਤੇ ਉਹਦੇ ਨਾਲ ਇੱਕ ਜੁਵਿਨਾਈਲ ਨੇ ਫੜੇ ਗਏ ਜਿਨ੍ਹਾਂ ਤੋਂ 7 ਪਿਸਟਲ ਰਿਕਵਰ ਹੋਏ ਆ ਇਹ ਰਾਣੀਆਂ ਪਿੰਡ ਹੈਗਾ ਅਮਰਸਰ ਰੂਰਲ ਦੇ ਵਿੱਚ ਬਿਲਕੁਲ ਬਾਰਡਰ ਦੇ ਉੱਤੇ ਪਿੰਡ ਹੈ ਵੀ ਔਰ ਜਿਹੜਾ ਜੋਬਨ ਹੈ ਇਹਦੀ ਪੁੱਛਕੀ ਤੋਂ 1.5 ਕਿਲੋ ਹਿਰੋਇਨ ਵੀ ਹੋਰ ਬਰਾਮਦ ਕੀਤੀ ਗਈ ਹੈ ਛੋਟੀ ਏਜ ਦੇ ਸਾਰੇ ਹੈਗੇ ਨੇ ਬਟ ਪੈਸੇ ਦੇ ਲਾਲਚ ਜਿੱਦਾਂ ਤੇ ਪ੍ਰਾਣੀ ਕ੍ਰਿਮੀਨਲ ਜਿਹੜਾ ਬੈਕਗ੍ਰਾਉਂਡ ਹੈ ਜੇ ਉਹਦੇ ਚ ਆਪਾਂ ਜਾਈਏ ਤੇ ਜਸ਼ਨਪ੍ਰੀਤ ਦਾ ਆ ਮਾਮਾ ਹੈਗਾ ਉਹ ਲਗਾਤਾਰ ਦੋਨੇ ਨੇ ਸਮਗਲਿੰਗ ਦੇ ਕੰਮ ਚ ਜੁਟੇ ਹੋਏ ਸੀਗੇ ਬਾਹਰ ਪਾਕ बेस्ड ਸਮਗਲਰਸ ਨਾਲ ਉਹਨਾਂ ਦੇ ਲਿੰਕ ਸੀ ਤੇ ਏਐਨਟੀਐਫ ਲੁਧਿਆਣੇ ਦੇ ਵੱਲੋਂ ਅੱਧਾ ਕਿਲੋ ਆਈਸ ਇਹਨਾਂ ਤੋਂ ਤੇ ਦੋ ਪਿਸਟਲ ਇਹਦੇ ਮਾਮੇ ਤੋਂ ਫੜੇ ਗਏ ਸੀਗੇ ਜਸ਼ਨਪ੍ਰੀਤ ਉਸ ਕੇਸ ਚ ਪਗੜਾ ਹੈ ਤੇ ਹੁਣ ਇੱਥੇ ਐਕਟਿਵਲੀ ਇਹ ਕੰਮ ਕਰ ਰਿਹਾ ਸੀਗਾ ਬਾਹਰ ਇਹਨਾਂ ਦੀ ਯੂਰਪ ਚ ਵੀ ਕੋਈ ਨਾ ਕੋਈ ਲਿੰਕ ਹੈਗੇ ਆ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਆ ਤੇ ਜਿਹੜੇ ਇਹਨਾਂ ਦੀ ਮੇਨ ਕੰਟੈਕਟ ਪੁਆਇੰਟ ਹੈ ਦੋਨੋਂ ਜਿਹੜੇ ਨੈਟਵਰਕਸ ਨੇ ਜਿਆਪਾ ਸਿੰਡੀਕੇਟ ਕਹਿ ਸਕਦੇ ਆ ਉਪਾਪੇ ਸਮਗਲਰ ਨੇ ਤੇ ਫੋਰਨ ਬੇਸ ਹੈਂਡਲਰਸ ਨੇ ਜਿਹੜੇ ਤਰਨਤਨ ਸੈਕਟਰ ਤੇ ਅਮਰਸਰ ਰੂਰਲ ਦਾ ਜਿਹੜਾ ਹੈ ਰਣੀਆਂ ਸੈਕਟਰ ਹੈ ਇਹਨੂੰ ਐਕਟੀਵੇਟ ਕਰਕੇ ਤੇ ਪੁਸ਼ਨ ਕਰਦੇ ਨੇ ਮੈਂ ਮੈਨੂੰ ਬੜੀ ਅੱਛੀ ਸਕਸੈਸ ਮੰਨਦਾ ਬਿਕੋਜ਼ ਅਸੀਂ ਸਾਰੇ ਹਾਈ ਅਲਰਟ ਤੇ ਚੱਲ ਰਹੇ ਹਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਫੈਸਟੀਵਲ ਸੀਜ਼ਨ ਹੈ ਤੇ ਕਮਿਸ਼ਨਰ ਪੁਲਿਸ ਆਫ ਅਮਰਸਰ ਦੇ ਜਿਹੜੇ ਆਫੀਸਰਸ ਨੇ ਉਹ ਦਿਨ ਰਾਤ ਮਿਹਨਤ ਕਰ ਰਹੇ ਨੇ ਮੈਂ ਦਲੀ ਮੁਬਾਰਕਬਾਦ ਇਨਾਂ ਡੀਸੀਪੀ ਸਾਹਿਬ ਰਵਿੰਦਰਪਾਲ ਜੀ ਨੂੰ ਜਗਵਿੰਦਰ ਜੀ ਸਾਡੇ ਏਡੀਸੀਪੀ ਹਰਮਿੰਦਰ ਏਸੀਪੀ ਇੰਸਪੈਕਟਰ ਮੋਲਕਦੀਪ ਸਿੰਘ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਸਾਰੀ ਟੀਮ ਨੂੰ ਕਿ ਉਹਨਾਂ ਨੇ ਫੇਰ ਇੱਕ ਵਾਰੀ ਜਿਹੜਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈ ਔਰ ਇਹ ਥੋਟ ਕੀਤੀ ਹੈ ਜਿਹੜੀ ਮੁੱਢਲੀ ਪੁੱਛਗਿੱਛ ਸਾਹਮਣੇ ਆਈ ਹੈ ਕਿ ਗੈਂਗਸਟਰਸ ਦੇ ਵਾਸਤੇ ਇਹ ਆਉਣੇ ਸੀ ਆਰਗੇਨਾਈਜ਼ ਕ੍ਰਾਈਮ ਵਾਸਤੇ ਏ ਅਸੀਂ ਉੱਤੇ ਵਰਕ ਕਰ ਰਹੇ ਹਾਂ ਕਿ ਕੌਨ ਰੈਸਿਪੀਐਂਟ ਸੀ ਤੇ ਉਹਦੇ ਨਾਲ ਇਹ ਹੈ ਕਿ ਜਿਹੜੀ ਇਹਨਾਂ ਦੀ ਆਪਸ ਵਿੱਚ ਇੰਟਰ ਗੈਂਗ ਰਾਈਵਲਰੀ ਹੈ ਜਾਂ ਹੋਰ ਹਿਨਸ ਕ੍ਰਾਈਮ ਹੈ ਉਹ ਕਾਫੀ ਬਚਤ ਹੋਈ ਹੈ ਜੇ ਆਪਾਂ ਅਮੇਜਿਨ ਕਰੀਏ ਕਿ 12 ਬਿਲਕੁਲ ਬ੍ਰਾਂਡ ਨਿਊ ਸੋਫਿਸਟੀਕੇਟਿਡ ਫੋਰਨ ਬੇਸ ਪਿਸਟਲਸ ਇੱਥੇ ਆ ਰਹੇ ਆ ਤੇ ਨੈਚੁਰਲੀ ਗਲਤ ਹੱਥਾਂ ਚਲੇ ਜਾਂਦੇ ਤਾਂ ਉਹਦਾ ਕੀ ਹਸ਼ਰ ਹੁੰਦਾ ਤੋਂ ਬਾਕੀ ਇਹਦੇ ਤੇ ਹੋਰ ਵੀ ਅਸੀਂ ਕੰਮ ਕਰਾਂਗੇ ਇਹਦੇ ਵਿੱਚ ਕਿਉਂਕਿ ਜਿਹੜਾ ਅਜੇ ਫਾਈਨੈਂਸ਼ੀਅਲ ਐਂਗਲ ਉੱਤੇ ਅਸੀਂ ਪੂਰਾ ਜ਼ੋਰ ਦੇ ਰਹੇ ਹਾਂ ਪラス ਇਹਦੇ ਕੁਝ ਲਿੰਕੇਜਸ ਹੋਰ ਆਏ ਆ ਜੇ ਆਪਾਂ ਐਨਟੀਐਫ ਲੁਧਿਆਣਾ ਦਾ ਕੇਸ ਦੇਖੀਏ ਅੱਧਾ ਕਿਲੋ ਆਇਸ ਦਾ ਦੋ ਪਿਸਟਲਸ ਵਾਲਾ ਉਹ ਵੀ ਬੜਾ ਇੰਪੋਰਟੈਂਟ ਰਿਕਵਰੀ ਹੈ ਕਿ ਕਿੱਥੇ ਤੱਕ ਦੂਰ ਤੱਕ ਜਾ ਕੇ ਇਹਨਾਂ ਨੇ ਮਾਰ ਕੀਤੀ ਔਰ ਉੱਥੇ ਡਿਲੀਵਰੀਆਂ ਕਰਨ ਗਏ ਜਿੱਥੇ ਫੜੇ ਗਏ ਸੋ ਇਹਦੇ ਤੇ ਹੋਰ ਕਾਰਵਾਈ ਤੇ ਮੈਨੂੰ ਕਾਫੀ ਆਸ ਹੈ ਕਿ ਉਹਨਾਂ ਦੇ ਟਾਈਮ 'ਚ ਕੁਝ ਰਿਕਵਰੀ ਵੀ ਹੋਏਗੀ ਤੇ ਅਰੈਸਟ ਵੀ ਹੋਰ ਹੋ ਸਕਦੀ ਹੈ ਪਰ ਕਿਹੜੇ ਗੈਂਗ ਬਾਰੇ ਫਿਰ ਅੱਗੇ ਕੋਈ ਗੈਂਬਰ ਦੀ ਗੱਲ ਚੁੱਕੀ ਦੇਖੋ ਅੱਜੇ ਸਾਨੂੰ ਉਹ ਮੈਂ ਤੁਹਾਡੇ ਨਾਲ ਤਾਂ ਨਹੀਂ ਡਿਸਕਲੋਸ ਕਰ ਰਿਹਾ ਸਾਨੂੰ ਕਾਫੀ ਕਲੀਅਰ ਹੋਇਆ ਵੀ ਕਿਹੜੇ ਗੈਂਗ ਨੇ ਮੰਗਾਏ ਆ ਕਿਉਂਕਿ ਇਹਦੇ ਵਿੱਚ ਕਾਫੀ ਇਹਦੇ ਡੀਪਲੀ ਅਸੀਂ ਅਜੇ ਬੰਦੇ ਇੱਕ ਦੋ ਫੜਨੇ ਨੇ ਔਰ ਨਹੀਂ ਤਾਂ ਫਿਰ ਬੰਦਾ ਅਲਰਟ ਹੋ ਜਾਂਦਾ ਜੇ ਆਪਾਂ ਸਾਰੀ ਗੱਲ ਪਹਿਲਾਂ ਦੱਸ ਦਿੰਨੇ ਆ ਬਟ ਡੈਫੀਨੇਟਲੀ ਇਟ ਵਾਸ ਫਾਰ ਆਰਗੇਨਾਈਜ਼ਡ ਕ੍ਰਾਈਮ ਇਹ ਮੈਂ ਮਤਲਬ ਬੜਾ ਤੁਹਾਨੂੰ ਕੰਫੀਡੈਂਟਲੀ ਦੱਸ ਰਿਹਾ ਨਹੀਂ ਉਹ ਮਾਰਨ ਵਾਲੀ ਕੋਈ ਗੱਲ ਨਹੀਂ ਅਜੇ ਆਈ ਜੀ ਅਜੇ ਤਾਂ ਹਥਿਆਰ ਪਹੁੰਚਣੇ ਸੀਗੇ ਮਾਰੇ ਹੱਥਾਂ 'ਚ ਅੱਗੇ ਉਹਨਾਂ ਨੇ ਕੀ ਕਰਨਾ ਸੀ ਉਹ ਜਲਦੀ ਅਸੀਂ ਗ੍ਰਿਫਤਾਰ ਕਰਕੇ ਹੀ ਉਹਨਾਂ ਨੂੰ ਆ ਅਪਡੇਟ ਨਾਲ ਸ਼ੇਅਰ ਕਰਾਂਗੇ ਸਰ ਕੋਈ ਕੈਸੇ ਵੀ ਬਰਾਮਦ ਹੋਏ ਕੇ ਲਈ ਨਾ ਪੈਸੇ ਕੋਈ ਇੰਨੇ ਸਿਗਨੀਫੀਕੈਂਟ ਨਹੀਂ ਬਟ ਬੇਸਿਕਲੀ ਫਾਈਨੈਂਸ਼ੀਅਲ ਐਂਗਲ ਇਜ਼ ਬੜਾ ਇੰਪੋਰਟੈਂਟ ਮੈਨੂੰ ਲੱਗ ਰਿਹਾ ਉਸਤੇ ਅਸੀਂ ਕਾਫੀ ਕੰਮ ਕਰ ਰਹੇ ਹਾਂ ਥੈਂਕ ਯੂ ਜੀ